Modi ਨੇ ਮੈਨੀਫੈਸਟੋ ਤੇ ਘੇਰੀ congress, ਕਿਹਾ ਧਰਮ ਦੇ ਆਧਾਰ ਤੇ ਰਾਖਵਾਂਕਰਨ ਦੇ ਹਿਮਾਇਤੀ ਹੁਣ ਕਰ ਰਹੇ OBC ਦੀ ਗੱਲ। ਕੱਲ ਰਾਤ 9 ਵਜੇ ਦੇਖੋ ਪੂਰੀ ਗੱਲਬਾਤ। ਚੁਣਾਵੀ ਦੌਰ ਦੇ ਵਿਚਾਲੇ congress ਨੂੰ ਦਿੱਲੀ ਦੇ ਵਿੱਚ ਲੱਗਿਆ ਵੱਡਾ ਝਟਕਾ। ਪਾਰਟੀ ਪ੍ਰਧਾਨ ਅਰਵਿੰਦਰ ਸਿੰਘ ਲਵਲੀ ਨੇ ਦਿੱਤਾ ਅਸਤੀਫਾ। ਆਮ ਆਦਮੀ ਪਾਰਟੀ ਨਾਲ ਗਠਜੋੜ, ਪਾਰਟੀ ਇੰਚਾਰਜ ਅਤੇ ਉਮੀਦਵਾਰਾਂ ਦੇ ਉੱਤੇ ਚੁੱਕੇ ਕਈ ਸਵਾਲ। 13-0 ਤੋਂ ਬਾਅਦ ਹੁਣ ਮੁੱਖ ਮੰਤਰੀ ਮਾਨ ਦਾ ਇੱਕ ਹੋਰ ਵੱਡਾ ਦਾਅਵਾ। ਬਰਨਾਲਾ ਦੇ ਮੰਚ ਤੋਂ ਬੋਲੇ, ਕੇਂਦਰ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਬਿਨਾਂ ਨਹੀਂ ਬਣੇਗੀ ਕੇਂਦਰ ਦੇ ਵਿੱਚ ਸਰਕਾਰ। ਖਡੂਰ ਸਾਹਿਬ ਸੀਟ ਤੋਂ ਚੋਣ ਨਹੀਂ ਲੜੇਗੀ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ। ਅੰਮ੍ਰਿਤਪਾਲ ਸਿੰਘ ਦੇ ਐਲਾਨ ਤੋਂ ਬਾਅਦ ਵਾਪਸ ਲਿਆ ਉਮੀਦਵਾਰ ਦਾ ਨਾਮ। ਪਹਿਲਾਂ ਹਰਪਾਲ ਸਿੰਘ ਬਲੇਰ ਨੂੰ ਐਲਾਨਿਆ ਸੀ ਉਮੀਦਵਾਰ। ਖਡੂਰ ਸਾਹਿਬ ਤੋਂ ਅਕਾਲੀ ਦਲ ਦੇ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਦਾ ਵੱਡਾ ਦਾਅਵਾ। ਚੋਣਾਂ ਦੇ ਵਿੱਚ ਅੰਮ੍ਰਿਤਪਾਲ ਦੇ ਪਰਿਵਾਰ ਨੇ ਸਪੋਰਟ ਦਾ ਦਿੱਤਾ ਸੀ ਭਰੋਸਾ। ਪਤਨੀ ਕਿਰਨ ਕੌਰ ਦੇ ਵੱਲੋਂ ਮਿਲਿਆ ਸੀ ਸਮਰਥਨ ਦੇ ਲਈ ਸੁਨੇਹਾ। ਤਿਹਾੜ ਜੇਲ੍ਹ ਦੇ ਵਿੱਚ ਬੰਦ ਕੇਜਰੀਵਾਲ ਨੂੰ ਮੁੜ ਮਿਲਣਗੇ ਮੁੱਖ ਮੰਤਰੀ bhagwant mann. ਮੰਗਲਵਾਰ ਨੂੰ ਦੁਪਹਿਰ 12:30 ਵਜੇ ਹੋਵੇਗੀ ਮੁਲਾਕਾਤ। ਖੁਦ ਸੀਐਮ ਨੇ ਸਾਂਝੀ ਕੀਤੀ ਜਾਣਕਾਰੀ।
क्या अब की बार 400 पार? क्या है मोदी की गारंटी का रोड मैप? सारे सवालों का खुद देंगे जवाब। प्रधानमंत्री नरेंद्र मोदी से बेबाक बातचीत। pm modi इंटरव्यू सिर्फ news18 network पर कल रात 9 बजे।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ ਤੇ ਇਸ ਬੁਲੇਟਿਨ ਦਾ ਆਗਾਜ਼ ਕਰਨ ਜਾ ਰਹੇ ਹਾਂ ਇੱਕ ਤਸਵੀਰ ਦੇ ਨਾਲ। ਚੋਣਾਂ ਦਾ ਦੌਰ ਹੈ ਤੇ ਇਸ ਦੌਰ ਦੇ ਵਿਚਾਲੇ ਇੱਕ ਤਸਵੀਰ ਸਾਹਮਣੇ ਆਈ ਹੈ ਫਾਜ਼ਿਲਕਾ ਤੋਂ ਔਰ ਉਹ ਸਵਾਲ ਪੁੱਛ ਰਹੀ ਹੈ ਕਿ ਬਹੁਤ ਸਾਰੇ ਦਾਅਵਿਆਂ ਤੇ ਵਾਅਦਿਆਂ ਦੇ ਵਿਚਾਲੇ ਆਜ਼ਾਦੀ ਦੇ ਕਰੀਬ 75 ਸਾਲ ਤੋਂ ਬਾਅਦ ਵੀ ਇਹ ਗਰੀਬੀ ਦਾ ਇਲਾਜ ਕੌਣ ਕਰੇਗਾ। ਸ਼ੁਰੂਆਤ ਇਸ ਅਹਿਮ ਖਬਰ ਤੇ ਤਸਵੀਰ ਦੇ ਨਾਲ ਕਰ ਰਹੇ ਹਾਂ। ਚੁਣਾਵੀ ਦੌਰ ਦੇ ਵਿੱਚ ਫਾਜ਼ਿਲਕਾ ਤੋਂ ਸਵਾਲ ਪੁੱਛਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਪਿਤਾ ਨੂੰ ਰੇਹੜੀ ਦੇ ਉੱਤੇ ਲੈ ਕੇ ਜਾਣ ਦੇ ਲਈ ਮਜਬੂਰ ਹੋ ਗਿਆ ਬੇਟਾ। ਗਰੀਬ ਬੇਟੇ ਨੂੰ ਮੁਫਤ ਦੇ ਵਿੱਚ ਐਂਬੂਲੈਂਸ ਦੀ ਸੇਵਾ ਨਹੀਂ ਮਿਲੀ ਤੇ ਉਸ ਤੋਂ ਬਾਅਦ ਪਿਤਾ ਨੂੰ ਰੇਹੜੀ ਦੇ ਉੱਤੇ ਹੀ ਲਟਾ ਕੇ ਘਰ ਲੈ ਕੇ ਗਿਆ ਬੇਟਾ। ਇਲਾਜ ਤੋਂ ਬਾਅਦ ਪਿਤਾ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ ਸੀ। ਹਸਪਤਾਲ ਦੇ ਵਿੱਚ ਮੁਫਤ ਪਿਤਾ ਦਾ ਇਲਾਜ ਹੋ ਗਿਆ, ਪਰ ਐਂਬੂਲੈਂਸ ਨਹੀਂ ਮਿਲੀ। ਤਾਂ ਹੁਣ ਸਵਾਲ ਇਹ ਹੈ ਕਿ ਪਿਤਾ ਨੂੰ ਘਰ ਕਿਵੇਂ ਲੈ ਕੇ ਜਾਏਗਾ? ਤਾਂ ਫਿਰ ਉਸਦੇ ਕੋਲ ਰੇਹੜੀ ਹੀ ਇੱਕ ਅਜਿਹਾ ਹਿੱਲਾ ਸੀ ਕਿ ਉਸਨੇ ਰੇਹੜੀ ਦੇ ਜ਼ਰੀਏ ਹੀ ਘਰ ਪਹੁੰਚਾਇਆ ਆਪਣੇ ਪਿਤਾ ਨੂੰ। ਤੇ ਇਹ ਰੇਹੜੀ ਉਸਦੀ ਆਪਣੀ ਹੈ। ਜੋ ਜਾਣਕਾਰੀ ਹੈ ਸਾਡੇ ਕੋਲ ਕਿ ਉਹ ਸਬਜ਼ੀ ਵੇਚਣ ਦਾ ਕੰਮ ਕਰਦਾ ਹੈ। ਰੋਜ਼ ਇਸ ਰੇਹੜੀ ਦੇ ਉੱਤੇ ਸਬਜ਼ੀਆਂ, ਫਰੂਟ ਰੱਖ ਕੇ ਵੇਚਣ ਜਾਂਦਾ ਹੋਏਗਾ ਫਾਜ਼ਿਲਕਾ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ। ਪਰ ਪਿਤਾ ਬਿਮਾਰ ਸੀ, ਹਸਪਤਾਲ ਲੈ ਕੇ ਪਹੁੰਚਿਆ ਸੀ, ਇਲਾਜ ਤਾਂ ਉੱਥੇ ਹੋ ਗਿਆ, ਪਰ ਹੁਣ ਘਰ ਲੈ ਕੇ ਜਾਣਾ ਸੀ। ਤਪਦੀ ਦੁਪਹਿਰ ਦੇ ਵਿੱਚ ਬਹੁਤ ਜ਼ਬਰਦਸਤ ਗਰਮੀ ਦੇ ਵਿਚਾਲੇ ਤਾਂ ਫਿਰ ਕੋਈ ਹਿੱਲਾ ਨਹੀਂ ਸੀ। ਤਾਂ ਫਿਰ ਇੰਤਜ਼ਾਮ ਬਸ ਉਹੀ ਰੇਹੜੀ ਦੇ ਜ਼ਰੀਏ ਹੀ ਹੋਇਆ ਜਿਸ ਦੇ ਉੱਤੇ ਰੋਜ਼ ਰੱਖ ਕੇ ਸਬਜ਼ੀ ਵੇਚਦਾ ਹੈ। ਤੇ ਸਵਾਲ ਜ਼ਰੂਰ ਸਵਾਲ ਪੁੱਛਦੀ ਹੈ ਇਹ ਤਸਵੀਰ ਕਿ ਆਖਿਰ ਅਜਿਹੀ ਨੌਬਤ ਆਉਂਦੀ ਕਿਉਂ ਹੈ ਕਿ ਜਿਹੜੀਆਂ ਐਂਬੂਲੈਂਸ ਦੀਆਂ ਸਰਵਿਸਿਜ਼ ਹੈਗੀਆਂ ਨੇ, ਜਿਹੜੀਆਂ ਇੱਕ ਫੋਨ ਦੇ ਉੱਤੇ ਅਵੇਲੇਬਲ ਹੋਣ ਦੇ ਦਾਅਵੇ ਕਰਦੀਆਂ ਨੇ, ਉਹ ਕਿੱਥੇ ਨੇ? ਕਿ ਵਾਕਈ ਕੋਈ ਨਹੀਂ ਅਜਿਹੀ ਸਰਵਿਸ? ਦੇਖੋ, ਆਮ ਤੌਰ ਤੇ ਕੀ ਹੁੰਦਾ ਕਿ ਬਹੁਤ ਸਾਰੇ ਕੇਸਿਸ ਦੇ ਵਿੱਚ ਹੁੰਦਾ ਕਿ ਮਰੀਜ਼ ਤੰਦਰੁਸਤ ਹੋ ਗਿਆ ਤਾਂ ਫਿਰ ਉਸ ਨੂੰ ਛੁੱਟੀ ਕਰ ਦਿੱਤੀ ਜਾਂਦੀ ਹੈ। ਬਹੁਤ ਸਾਰੇ ਕੇਸਿਸ ਦੇ ਵਿੱਚ ਇਹ ਹੁੰਦਾ ਹੈ, ਮੋਸਟ ਆਫ the cases ਦੇ ਵਿੱਚ ਇਹ ਹੁੰਦਾ ਹੈ ਕਿ ਰਿਕਵਰੀ ਨੂੰ ਟਾਈਮ ਲੱਗਦਾ ਹੈ, ਕਿ ਬੇਸ਼ੱਕ ਹਸਪਤਾਲ ਦੇ ਵਿੱਚ ਗਏ, ਉੱਥੇ ਇਲਾਜ ਹੋਇਆ, ਇਲਾਜ ਹੋਣ ਤੋਂ ਬਾਅਦ ਉਹ ਤੰਦਰੁਸਤ ਹੋ ਗਏ, ਪਰ ਰਿਕਵਰ ਹੋਣ ਨੂੰ ਬਹੁਤ ਟਾਈਮ ਲੱਗੇਗਾ, ਯਾਨੀ ਆਪਣੇ ਪੈਰਾਂ ਦੇ ਉੱਤੇ ਖੜੇ ਹੋਣ ਨੂੰ, ਮਰੀਜ਼ ਨੂੰ ਚੱਲਣ ਫਿਰਨ ਨੂੰ, ਪਹਿਲਾਂ ਦੀ ਤਰ੍ਹਾਂ ਦੌੜਨ ਨੂੰ ਟਾਈਮ ਲੱਗੇਗਾ। ਤਾਂ ਉਸ ਦੇ ਲਈ ਉਹ ਕਹਿੰਦੇ ਨੇ ਹਸਪਤਾਲ ਵਾਲੇ ਕਿ ਤੁਸੀਂ ਹੁਣ ਘਰ ਲੈ ਜਾਓ ਔਰ ਘਰ ਜਾ ਕੇ ਦਵਾਈਆਂ ਦਿੰਦੇ ਰਹੋ ਤੇ ਇਲਾਜ ਕਰਦੇ ਰਹੋ, ਸਮੇਂ-ਸਮੇਂ ਦੇ ਉੱਤੇ ਚੈੱਕਅਪ ਕਰਵਾਉਣ ਦੇ ਲਈ ਹਸਪਤਾਲ ਆਉਂਦੇ ਰਹੋ। ਪਰ ਇਸ ਬੇਟੇ ਨੂੰ ਘਰ ਲੈ ਕੇ ਜਾਣ ਦੇ ਲਈ ਆਪਣੇ ਪਿਤਾ ਦੇ ਲਈ ਐਂਬੂਲੈਂਸ ਦੀ ਸਰਵਿਸ ਨਹੀਂ ਮਿਲੀ। ਹੁਣ ਗੱਲ ਇਹ ਹੈ ਕਿ ਪ੍ਰਾਈਵੇਟ ਉੱਥੇ ਹੋਣਗੀਆਂ, ਬਿਲਕੁਲ ਹੋਣਗੀਆਂ, ਪਰ ਗੱਲ ਇਹ ਹੈ ਕਿ ਪ੍ਰਾਈਵੇਟ ਵਾਲੇ ਤਾਂ ਪੈਸੇ ਮੰਗਦੇ ਹੋਣਗੇ ਕਿ ਘਰ ਤੱਕ ਛੱਡਣ ਜਾਣਾ ਹੈ 1500 2000, ਜੋ ਜਾਣਕਾਰੀ ਹੈ ਸਾਡੇ ਕੋਲ ਕਿ 400 ਰੁਪਏ ਮੰਗੇ ਜਾ ਰਹੇ ਸੀ। ਤਾਂ ਖੈਰ ਜਿਹੜੀ ਫਾਈਨੈਂਸ਼ੀਅਲ ਕੰਡੀਸ਼ਨ ਹੁੰਦੀ ਹੈ, ਆਰਥਿਕ ਜਿਹੜੀ ਸਥਿਤੀ ਹੁੰਦੀ ਹੈ, ਕਈ ਵਾਰ ਨਹੀਂ ਹੁੰਦੀ ਇਸ ਤਰੀਕੇ ਦੀ ਕਿ ਉਹ ਪੈਸੇ ਦਿੱਤੇ ਜਾ ਸਕਣ। 400 ਵੀ ਇੱਕ ਵੱਡੀ ਅਮਾਉਂਟ ਕਈਆਂ ਦੇ ਲਈ ਹੁੰਦੀ ਹੈ, ਖਾਸ ਤੌਰ ਤੇ ਉਸ ਬੇਟੇ ਦੇ ਲਈ ਜੋ ਕਈ ਦਿਨਾਂ ਤੋਂ ਆਪਣੇ ਪਿਤਾ ਦਾ ਇਲਾਜ ਹਸਪਤਾਲ ਦੇ ਵਿੱਚ ਕਰਵਾ ਰਿਹਾ ਹੋਏਗਾ। ਦਿਹਾੜੀਆਂ ਟੁੱਟਦੀਆਂ ਨੇ, ਜਦੋਂ ਕੋਈ ਘਰ ਦੇ ਵਿੱਚ ਬਿਮਾਰ ਹੋ ਜਾਵੇ ਤਾਂ ਸਭ ਤੋਂ ਵੱਡੀ ਟੈਨਸ਼ਨ ਇਹ ਹੋ ਜਾਂਦੀ ਹੈ, ਜਿਹੜੇ ਹੈਂਡ ਟੂ ਮਾਊਥ ਹੁੰਦੇ ਨੇ, ਕਮਾ ਕੇ ਖਾਣ ਵਾਲੇ ਹੁੰਦੇ ਨੇ, ਉਹਨਾਂ ਨੂੰ ਚਿੰਤਾ ਹੋ ਜਾਂਦੀ ਹੈ ਕਿ ਅੱਜ ਜੇ ਹਸਪਤਾਲ ਦੇ ਵਿੱਚ ਪੂਰਾ ਦਿਨ ਨਿਕਲ ਗਿਆ ਤਾਂ ਫਿਰ ਸਬਜ਼ੀ ਵੇਚਾਂਗੇ ਨਹੀਂ ਤੇ ਸ਼ਾਮ ਨੂੰ ਜਿਹੜਾ 2-400 500 ਰੁਪਏ ਦੀ ਕਮਾਈ ਹੁੰਦੀ ਹੈ ਉਹ ਹੋਏਗੀ ਨਹੀਂ, ਤਾਂ ਫਿਰ ਘਰ ਦਾ ਖਰਚਾ ਕਿਵੇਂ ਚੱਲੇਗਾ। ਇਹ ਨਹੀਂ ਪਤਾ ਕਿ ਕਿੰਨੇ ਦਿਨ ਤੋਂ ਆਪਣੀ ਰੋਜ਼ ਦੀ ਦਿਹਾੜੀ ਤੋੜ ਕੇ ਆਪਣੇ ਪਿਤਾ ਦਾ ਇਲਾਜ ਕਰਵਾਉਣ ਦੇ ਲਈ ਹਸਪਤਾਲ ਦੇ ਵਿੱਚ ਬੈਠਾ ਹੋਏਗਾ ਤੇ ਹੁਣ 400 ਰੁਪਇਆ ਬੇਸ਼ੱਕ ਬਹੁਤ ਸਾਰੇ ਲੋਕਾਂ ਨੂੰ ਲੱਗ ਰਿਹਾ ਹੋਵੇ ਕਿ ਬਹੁਤ ਛੋਟੀ ਜਿਹੀ ਅਮਾਉਂਟ ਹੈ, 400 ਰੁਪਇਆ ਕੀ ਹੁੰਦਾ, ਪਰ ਪੁਆਇੰਟ ਇਹ ਹੈ ਕਿ ਉਸ ਘਰ ਦੀ ਸਥਿਤੀ ਇਸ ਸਮੇਂ ਸਮਝਣ ਦੀ ਕੋਸ਼ਿਸ਼ ਕਰੋ ਜਾਂ ਮਜਬੂਰੀ ਜਿਸ ਨੂੰ ਧੁੱਪ ਦੇ ਵਿੱਚ ਆਪਣੇ ਪਿਤਾ ਨੂੰ ਇਸ ਤਰੀਕੇ ਨਾਲ ਲੈ ਕੇ ਜਾਣਾ ਪਿਆ। ਸਿਵਲ ਹਸਪਤਾਲ ਫਾਜ਼ਿਲਕਾ ਦਾ ਤੁਸੀਂ ਬੋਰਡ ਦੇਖ ਰਹੇ ਹੋ ਵਾਰ-ਵਾਰ। ਇਹ ਤਸਵੀਰ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰਦੀ ਹੈ ਤੇ ਸਵਾਲ ਪੁੱਛਦੀ ਵੀ ਹੈ ਕਿ ਆਖਿਰ ਅਜਿਹੀ ਸਥਿਤੀ ਕਿਉਂ ਆ ਗਈ। ਹਾਲਾਂਕਿ ਸਵਾਲ ਤਾਂ ਇਹ ਵੀ ਹੈ ਕਿ ਹਸਪਤਾਲ ਪ੍ਰਸ਼ਾਸਨ ਦੇ ਨਾਲ ਕੀ ਇਸ ਸ਼ਖਸ ਨੇ ਗੱਲਬਾਤ ਕੀਤੀ ਕਿ ਮੇਰੇ ਪਿਤਾ ਨੂੰ ਘਰ ਪਹੁੰਚਾਉਣ ਦੇ ਲਈ ਕੋਈ ਇੰਤਜ਼ਾਮ ਕਰ ਦਿਓ, ਕੋਈ ਐਂਬੂਲੈਂਸ ਦੇ ਦਿਓ, ਕੋਈ ਕਾਰ ਦੇ ਦਿਓ, ਕੋਈ ਗੱਡੀ ਦੇ ਦਿਓ ਜਿਸ ਦੇ ਵਿੱਚ ਅਸੀਂ ਲਿਟਾ ਕੇ ਉਹਨਾਂ ਨੂੰ ਘਰ ਲੈ ਕੇ ਜਾ ਸਕੀਏ। ਹੋ ਸਕਦਾ ਕਿ ਗੱਲ ਕੀਤੀ ਹੋਵੇ। ਗੱਲ ਇਹ ਹੈ ਕਿ ਜੇਕਰ ਪ੍ਰਾਈਵੇਟ ਐਂਬੂਲੈਂਸ 400 ਰੁਪਏ ਮੰਗ ਰਿਹਾ ਤਾਂ ਉਹਨਾਂ ਦੇ ਕੋਲ ਪਹੁੰਚ ਗਏ ਸੀ, ਤਾਂ ਫਿਰ ਹਸਪਤਾਲ ਪ੍ਰਸ਼ਾਸਨ ਦੇ ਨਾਲ ਗੱਲ ਤਾਂ ਕੀਤੀ ਹੋਣੀ ਹੈ, ਜਾਂ ਤਾਂ ਹਸਪਤਾਲ ਪ੍ਰਸ਼ਾਸਨ ਨੇ ਪਹਿਲਾਂ ਹੀ ਹੱਥ ਖੜੇ ਕਰ ਦਿੱਤੇ ਕਿ ਨਹੀਂ ਜੀ ਸਾਡੇ ਕੋਲ ਤਾਂ ਅਜਿਹੀ ਕੋਈ ਸਰਵਿਸ ਨਹੀਂ, ਤਾਂ ਫਿਰ ਆਖਿਰ ਕੌਣ ਇਸ ਦੇ ਉੱਤੇ ਜਵਾਬ ਦੇਵੇਗਾ?
ਪਿਤਾ ਜੀ ਇਹਨਾਂ ਦਾ ਚੁਗਣਾ ਟੁੱਟ ਗਿਆ ਜੀ, ਹੁਣ ਘਰੇ ਲੈ ਚੱਲੇ ਛੁੱਟੀ ਤੇ।
ਕੀ ਕਰੀਏ ਜੀ?
ਰੇਹੜੀ 'ਚ ਪੈਸੇ ਨਹੀਂ ਹੈਗੇ, ਗਰੀਬ ਬੰਦੇ ਹੈਗੇ ਆ ਜੀ, ਕੋਈ ਨਹੀਂ ਲਿਆਂਦਾ, ਪੈਸੇ ਮੰਗਦੇ ਨੇ, ਕਹਿੰਦੇ ਸੀ ਬਾਹਰ ਵੀ ਕਿ ਬਾਹਰ ਗਿਆ ਸੀ, ਕਹਿੰਦੇ ਅੱਧੇ ਪੈਸੇ ਲੱਗਦੇ ਨੇ
ਨੇੜੇ ਹੀ ਘਰ ਫਿਰ ਤਾਂ 400 ਰੁਪਇਆ ਕਹਿੰਦੇ।
ਬਾਹਰ ਦੇ, ਕੋਈ ਕਹਿੰਦੇ ਅੱਧੇ ਪੈਸੇ ਲੱਗਣਗੇ ਜੀ।
ਚੁਗਣਾ ਟੁੱਟ ਗਿਆ ਸੀ, ਡਿੱਗ ਗਏ ਸੀ, ਇੱਕਦਮ ਝਟਕਾ ਖਾ ਕੇ ਡਿੱਗ ਗਏ ਸੀ। ਕਾਰਡ ਤੇ ਹੋਇਆ, ਕਾਰਡ ਤੇ ਨਾਲ ਲੈ ਕੇ ਤੇ ਉਹਦੇ ਚ ਆਏ ਟੈਂਪੂ 'ਚ ਆਪਣੀ ਸਬਜ਼ੀ ਦਾ ਕੋਈ ਨਹੀਂ ਸੀ। ਉਹ ਕਹਿੰਦਾ ਪ੍ਰਾਈਵੇਟ ਜਾਵੇਗੀ, 400-500 ਲੈਣਗੇ। ਸਰਕਾਰੀ ਉਹ ਕਹਿੰਦੇ, ਉਹ ਡਾਕਟਰ ਨੇ ਕਹਿੰਦਾ ਉਹ ਬਾਹਰੋਂ ਐਂਬੂਲੈਂਸ ਕਰ ਪ੍ਰਾਈਵੇਟ ਜਾਵੇਗੀ, 400-500 ਲੈਂਦੇ ਨੇ, 300-400 ਰੁਪਏ ਲੈਣਗੇ।
ਇਹ ਮੈਨੂੰ ਮੇਰੇ ਧਿਆਨ ਵਿੱਚ ਨਹੀਂ ਹੈ, ਮੈਂ ਦੇਖ ਲੈਂਦੀ ਹਾਂ ਜੀ, ਚੈੱਕ ਕਰਾ ਲੈਂਦੀ ਹਾਂ। I will get the inquiry.
ਤਾਂ ਫਾਜ਼ਿਲਕਾ ਤੋਂ ਇਹ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਇਸ ਸਮੇਂ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਪ੍ਰਦੀਪ ਕੁਮਾਰ ਸਾਡੇ ਸਹਿਯੋਗੀ ਸਾਡੇ ਨਾਲ ਜੁੜ ਰਹੇ ਨੇ ਫਾਜ਼ਿਲਕਾ ਤੋਂ। ਪ੍ਰਦੀਪ, ਜਾਣਨਾ ਚਾਹਾਂਗੇ ਪੂਰਾ ਮਾਮਲਾ ਕੀ ਹੈ, ਹਸਪਤਾਲ ਪ੍ਰਸ਼ਾਸਨ ਦੇ ਵੱਲੋਂ ਕੀ ਕਿਹਾ ਗਿਆ?
ਬਿਲਕੁਲ ਗੌਰਵ, ਜਿਹੜੀਆਂ ਤਸਵੀਰਾਂ ਜਿਹੜੀਆਂ ਨੇ ਜ਼ਰੂਰ ਸ਼ਰਮਸਾਰ ਕਰਦੀਆਂ ਨੇ, ਪਰ ਦੂਜੇ ਪਾਸੇ ਇੱਕ ਗਰੀਬੀ ਦਾ ਵੀ ਕਹਿ ਸਕਦੇ ਹਾਂ ਕਿ ਗਰੀਬ ਪਰਿਵਾਰ ਨੂੰ ਕਿਸ ਤਰ੍ਹਾਂ ਇੱਕ ਬੇਟੇ ਨੂੰ ਮਜਬੂਰ ਹੋ ਕੇ ਰੇਹੜੀ ਤੇ ਲਿਜਾਣਾ ਪਿਆ ਆਪਣੇ ਪਿਤਾ ਨੂੰ। ਪਰ ਜੇ ਬੇਟੇ ਦੀ ਗੱਲ ਕਰ ਲਈਏ ਤਾਂ ਬੇਟੇ ਦਾ ਸਿੱਧਾ ਕਹਿਣਾ ਸੀਗਾ ਕਿ ਉਸ ਵੱਲੋਂ ਜਿਹੜੀ ਅਪਰੋਚ ਜਿਹੜੀ ਹਸਪਤਾਲ ਪ੍ਰਸ਼ਾਸਨ ਵੱਲੋਂ ਤੱਕ ਕੀਤੀ ਗਈ ਸੀਗੀ, ਜਿੱਥੇ ਉਹਨਾਂ ਨੂੰ ਦੱਸਿਆ ਗਿਆ ਸੀਗਾ ਕਿ ਜੱਚਾ ਬੱਚਾ ਦੇ ਲਈ ਜਿਹੜੀ ਇਹ ਐਂਬੂਲੈਂਸ ਦੀ ਜਿਹੜੀ ਸਰਵਿਸ ਦਿੱਤੀ ਜਾਂਦੀ ਹੈ, ਜਾਂ ਕੋਈ ਐਕਸੀਡੈਂਟ ਹੋ ਜਾਂਦਾ ਹੈ ਜਾਂ ਫਿਰ ਕੋਈ ਲੜਾਈ ਝਗੜੇ ਦਾ ਕੋਈ ਕੇਸ ਹੁੰਦਾ ਹੈ, ਉਸ ਦੇ ਲਈ ਤਾਂ ਐਂਬੂਲੈਂਸ ਜਿਹੜੀ ਮੌਜੂਦ ਹੈ। ਪਰ ਦੂਜੇ ਪਾਸੇ ਉਸ ਨੂੰ ਇਸ ਗੱਲ ਦਾ ਕਿਹਾ ਜਾਂਦਾ ਹੈ ਕਿ ਤੁਹਾਡੇ ਲਈ ਐਂਬੂਲੈਂਸ ਦੀ ਸਰਵਿਸ ਮੌਜੂਦ ਨਹੀਂ ਹੈ, ਤੁਸੀਂ ਬਾਹਰ ਜਾ ਕੇ ਪ੍ਰਾਈਵੇਟ ਜਿਹੜਾ ਹੈ ਕਿਸੇ ਐਂਬੂਲੈਂਸ ਤੋਂ ਕੰਟੈਕਟ ਕਰਕੇ ਤੁਸੀਂ ਆਪਣੇ ਪਿਤਾ ਨੂੰ ਘਰ ਲੈ ਜਾ ਸਕਦੇ ਜੇ। ਫਿਲਹਾਲ ਹਸਪਤਾਲ ਪ੍ਰਸ਼ਾਸਨ ਤੱਕ ਜਿਹੜੀ ਅਪਰੋਚ ਜਿਹੜੀ ਇਹ ਵਿਅਕਤੀ ਨੇ ਕਿੱਥੇ ਤੱਕ ਕੀਤੀ ਹੈ, ਕਿਹੜੇ ਸਟਾਫ ਤੱਕ ਉਹਨਾਂ ਨੇ ਮੁਲਾਕਾਤ ਕੀਤੀ ਹੈ, ਇਹ ਫਿਲਹਾਲ ਪੂਰਾ ਜਾਂਚ ਦਾ ਵਿਸ਼ਾ ਹੈ। ਫਿਲਹਾਲ ਜਿਹੜਾ ਡਿਪਟੀ ਕਮਿਸ਼ਨਰ ਮੈਡਮ ਨੇ ਇਸ ਤੇ ਜਾਂਚ ਦੇ ਆਦੇਸ਼ ਜਿਹੜੇ ਜ਼ਰੂਰ ਦੇ ਦਿੱਤੇ ਨੇ, ਪਰ ਦੂਜੇ ਪਾਸੇ ਇੱਕ ਵੱਡਾ ਸਵਾਲ ਜਿਹੜਾ ਕਹਿ ਸਕਦੇ ਆ ਕਿ ਇਸ ਤਸਵੀਰਾਂ ਨੇ ਖੜਾ ਕਰ ਦਿੱਤਾ ਹੈ ਕਿ ਗਰੀਬ ਨੂੰ ਕੀ ਹਸਪਤਾਲਾਂ ਦੇ ਅੰਦਰ ਇਲਾਜ ਨਹੀਂ ਮਿਲੇਗਾ, ਕੀ ਉਸ ਨੂੰ ਘਰ ਤੱਕ ਨਹੀਂ ਛੱਡਿਆ ਜਾਏਗਾ? ਜੋ ਨੌਜਵਾਨ ਦੱਸਦਾ ਹੈ, ਨੌਜਵਾਨ ਦਾ ਕਹਿਣਾ ਹੈ ਕਿ ਉਹ ਰੇਹੜੀ ਤੇ ਦਾ ਸਬਜ਼ੀ ਦਾ ਕੰਮ ਕਰਦਾ ਹੈ ਤੇ ਦਿਹਾੜੀ ਮਜ਼ਦੂਰੀ ਕਰਕੇ ਬੜਾ ਔਖਾ ਜਿਹੜਾ ਘਰ ਦਾ ਗੁਜ਼ਾਰਾ ਕਰਦਾ ਹੈ, ਤੇ ਬੜੀ ਮਜਬੂਰੀ ਦੇ ਵਿੱਚ ਆ ਕੇ ਜਿਹੜਾ ਉਸਨੇ ਜਿਹੜਾ ਹਸਪਤਾਲ ਦੇ ਅੰਦਰ ਜਿਹੜਾ ਆਪਣਾ ਇਲਾਜ ਕਰਾਇਆ, ਕਾਰਡ ਦੇ ਜ਼ਰੀਏ ਫ੍ਰੀ ਇਲਾਜ ਤਾਂ ਉਸਦਾ ਜ਼ਰੂਰ ਹੋਇਆ ਉੱਥੇ, ਪਰ ਉਸ ਨੂੰ ਘਰ ਜਾਣ ਦੀ ਜਿਹੜੀ ਹੈ ਸਰਵਿਸ ਨਹੀਂ ਮਿਲੀ ਹੈ। ਜਿਹੜੇ ਸਵਾਲ ਜਿਹੜੇ ਖੜੇ ਕੀਤੇ ਗਏ ਨੇ ਇਸ ਐਂਬੂਲੈਂਸ ਸਰਵਿਸ ਨੂੰ ਲੈ ਕੇ, ਇਹਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਪ੍ਰਾਈਵੇਟ ਤੱਕ ਜਦੋਂ ਐਂਬੂਲੈਂਸ ਤੱਕ ਜਦੋਂ ਉਹਨਾਂ ਨੇ ਅਪਰੋਚ ਕੀਤੀ ਆਪਣੀ, ਤਾਂ ਉਹਨਾਂ ਨੇ ਉਸ ਤੋਂ 400 ਰੁਪਇਆ ਜਿਹੜਾ ਘਰ ਲਿਜਾਈ ਦਾ, ਉਸਦੇ ਫਾਦਰ ਨੂੰ ਘਰ ਛੱਡਣ ਦਾ ਜਿਹੜਾ 400 ਰੁਪਇਆ ਮੰਗਿਆ। ਜਦੋਂ ਉਸਦੇ ਕੋਲ ਇਹ ਪੈਸੇ ਮੌਜੂਦ ਨਹੀਂ ਸਨ, ਉਸ ਦੀ ਜੇਬ 'ਚ ਪੈਸੇ ਨਹੀਂ ਸਨ, ਜਿਸ ਦੀ ਮਜਬੂਰੀ ਦੇ ਵਿੱਚ ਆ ਕੇ ਉਸਨੇ ਘਰੋਂ ਰੇਹੜੀ ਸਬਜ਼ੀ ਵਾਲੀ ਰੇਹੜੀ ਲਿਆ ਕੇ ਉਸ ਰੇਹੜੀ ਦੇ ਉੱਪਰ ਆਪਣੇ ਪਿਤਾ ਨੂੰ ਆਪਣੇ ਘਰ ਲੈ ਗਿਆ।
ਠੀਕ ਹੈ ਪ੍ਰਦੀਪ, ਮੈਂ ਤੁਹਾਨੂੰ ਵਿਚਾਲੇ ਰੋਕਣਾ, ਮੈਂ ਤੁਹਾਡੇ ਕੋਲ ਵਾਪਸ ਆਵਾਂਗਾ। ਸਾਡੇ ਨਾਲ ਇਸ ਸਮੇਂ ਸੇਨੂ ਦੁੱਗਲ ਜੀ ਜੁੜ ਰਹੇ ਨੇ, DC ਨੇ ਫਾਜ਼ਿਲਕਾ ਡਿਸਟ੍ਰਿਕਟ ਦੇ। ਮੈਮ, ਸਵਾਗਤ ਹੈ ਤੁਹਾਡਾ news18 punjab ਦੇ ਉੱਤੇ। ਦੇਖੋ, ਜਿਹੜੀ ਤਸਵੀਰ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ, ਬੜੀ ਅਨਫੋਰਚੂਨੇਟ ਹੈ ਕਿ ਕਿਸੇ ਬੇਟੇ ਨੂੰ ਆਪਣੇ ਪਿਤਾ ਨੂੰ ਇਸ ਤਰੀਕੇ ਨਾਲ ਘਰ ਲੈ ਕੇ ਜਾਣਾ ਹੋਏ।
ਹਾਂਜੀ, ਸਤਿ ਸ਼੍ਰੀ ਅਕਾਲ।
ਤੁਹਾਡਾ ਫਰਸਟ ਰਿਐਕਸ਼ਨ ਜਾਣਨਾ ਔਰ ਸਮਝਣਾ ਚਾਹਾਂਗੇ ਕਿ ਆਖਿਰ ਕੋਈ ਫੈਸਿਲਿਟੀ ਨਹੀਂ ਹੁੰਦੀ ਕਿ ਹਸਪਤਾਲ ਤੋਂ ਲੋਕ ਆਪਣੇ ਪੇਸ਼ੈਂਟ ਨੂੰ ਘਰ ਕਿਵੇਂ ਲੈ ਕੇ ਜਾਣ, ਖਾਸ ਤੌਰ ਤੇ ਉਹ ਜਿਹੜੇ ਫਾਈਨੈਂਸ਼ੀਅਲੀ ਸਟਰੋਂਗ ਨਹੀਂ ਹੈਗੇ?
This is very unfortunate ਜੀ। ਜੋ ਮੈਨੂੰ ਪਤਾ ਲੱਗਿਆ, ਜੋ ਪਤਾ ਕੀਤਾ ਹੈ, ਇਹਨਾਂ ਨੇ ਜਿਨ੍ਹਾਂ ਨੂੰ ਕੰਟੈਕਟ ਕੀਤਾ, that was a private ambulance, ਜਿਨ੍ਹਾਂ ਨੇ ਇਹਨਾਂ ਨੂੰ ਕਿਹਾ ਕਿ ਅਸੀਂ 400 ਰੁਪਏ ਲਵਾਂਗੇ, ਬਟ ਜਿਹੜੀ ਐਂਬੂਲੈਂਸ ਫੈਸਿਲਿਟੀ ਹੈ ਉਧਰ ਉਹਦੇ ਜੇ ਉਧਰਲੇ ਪਾਸੇ ਗਵਰਨਮੈਂਟ ਦੇ ਐਂਬੂਲੈਂਸ ਵਾਲੇ ਪਾਸੇ ਜਾਂਦੇ ਔਰ ਪੂਅਰ ਫ੍ਰੀ ਦਾ ਫਾਰਮ ਭਰ ਕੇ ਇਹਨਾਂ ਨੂੰ ਫ੍ਰੀ ਆਫ ਕਾਸਟ ਘਰ ਛੱਡ ਸਕਦੇ ਸੀ। ਮੇਬੀ ਇਹਨਾਂ ਨੂੰ ਪਤਾ ਨਹੀਂ ਸੀ ਜਾਂ ਕਿਸੇ ਨੇ ਗਾਈਡ ਨਹੀਂ ਕੀਤਾ, ਜਿਸ ਕਰਕੇ ਇਹ ਹੋਇਆ, which is very unfortunate incident and we regret it ਜੀ।
ਨਹੀਂ ਮੈਮ, ਇਹਦੇ ਵਿੱਚ ਮੈਂ ਥੋੜਾ ਜਿਹਾ ਅਪਡੇਟ ਕਰਾਂ ਜੋ ਸਾਡੇ ਕੋਲ ਇਨਫੋਰਮੇਸ਼ਨ ਹੈ ਕਿ ਜਿਹੜੇ ਪੇਸ਼ੈਂਟ ਜਾਂ ਉਹਨਾਂ ਦੇ ਜਿਹੜੇ ਨਾਲ ਉਹਨਾਂ ਦੇ ਬੇਟੇ ਸੀ, ਉਹ ਕਹਿ ਰਹੇ ਨੇ ਕਿ ਹਸਪਤਾਲ ਪ੍ਰਸ਼ਾਸਨ ਕਹਿ ਰਿਹਾ ਕਿ ਤੁਸੀਂ ਜਦੋਂ ਪੇਸ਼ੈਂਟ ਨੂੰ ਲੈ ਕੇ ਆਣਾ ਹੋਵੇ ਤਾਂ ਉਸ ਸਮੇਂ ਅਸੀਂ ਐਂਬੂਲੈਂਸ ਦੀ ਸਰਵਿਸ ਦਿੰਨੇ ਆ, ਜੇ ਤੁਸੀਂ ਘਰ ਲੈ ਕੇ ਜਾਣਾ ਤਾਂ ਫਿਰ ਐਂਬੂਲੈਂਸ ਦੀ ਕੋਈ ਸਰਵਿਸ ਨਹੀਂ ਹੈ, ਤੁਸੀਂ ਖੁਦ ਅਰੇਂਜ ਕਰੋ।
ਨਹੀਂ, ਉਹਦੇ ਵਿੱਚ ਵੀ ਹੈਗਾ ਜੀ, ਪੂਅਰ ਇਹਨਾਂ ਨੂੰ ਡਿਕਲੇਅਰ ਕਰਕੇ ਤਾਂ ਦੇ ਸਕਦੇ ਸੀ। ਡਿਲੀਵਰੀਜ਼ ਵਾਲੇ ਪੇਸ਼ੈਂਟ ਬਿਲਕੁਲ ਫ੍ਰੀ ਹੈ ਔਰ ਜੇ ਇਹਨਾਂ ਦਾ ਪੂਅਰ ਡਿਕਲੇਅਰ ਕਰ ਦਿੰਦੇ ਕਿ ਪੂਅਰ ਪੇਸ਼ੈਂਟ ਹੈ, ਇਹ ਉਹ ਫਾਰਮ ਭਰ ਦਿੰਦੇ, then ਇਹਨਾਂ ਨੂੰ ਭੇਜ ਸਕਦੇ ਸੀ ਜੀ ਐਂਬੂਲੈਂਸ।
ਮਤਲਬ ਇਸ ਦੇ ਵਿੱਚ ਇੱਕ ਪੁਆਇੰਟ ਇਹ ਹੈ ਕਿ ਜਿਹੜਾ ਹਸਪੀਟਲ ਦਾ ਐਡਮਿਨਿਸਟ੍ਰੇਸ਼ਨ ਹੈ, ਉਹ ਵੀ ਕੁਐਸਚਨ ਮਾਰਕ ਤਾਂ ਉਹਨਾਂ ਦੇ ਉੱਤੇ ਹੈ ਕਿ ਇੱਕ ਆਮ ਬੰਦਾ ਜਾਂ ਇੱਕ ਜਿਹੜਾ ਸਬਜ਼ੀ ਵੇਚਣ ਵਾਲਾ, ਸ਼ਾਇਦ ਉਹਨਾਂ ਨੂੰ ਨਾ ਪਤਾ ਹੋਵੇ ਕਿ ਇਸ ਤਰੀਕੇ ਨਾਲ ਕੋਈ ਫਾਰਮ ਭਰ ਕੇ ਫੈਸਿਲਿਟੀ ਲਈ ਜਾ ਸਕਦੀ ਹੈ।
ਮੇਬੀ ਲੈਕ ਆਫ ਇਨਫੋਰਮੇਸ਼ਨ ਹੈ ਜੀ ਉਹਨਾਂ ਦੇ ਪਾਰਟ ਤੇ ਵੀ ਐਂਡ ਹਸਪੀਟਲ ਦੇ ਪਾਰਟ ਤੇ ਵੀ ਹੈ ਕਿ ਜੇ he should have been guided, ਉਹਨਾਂ ਨੂੰ ਅੱਛੀ ਤਰ੍ਹਾਂ ਗਾਈਡ ਕਰਨਾ ਚਾਹੀਦਾ ਸੀ। But we'll take care. I have given instructions to CMO ਕਿ ਅੱਗੇ ਤੋਂ ਇਸ ਤਰ੍ਹਾਂ ਦੀ ਘਟਨਾ ਨਹੀਂ ਹੋਣੀ ਚਾਹੀਦੀ। ਜੇ ਕੋਈ ਗਰੀਬ ਹੈ ਔਰ ਹਸਪੀਟਲ ਬੰਦਾ ਜਦੋਂ ਆਂਦਾ ਹੈ, ਉਹ ਬੜਾ ਬਿਮਾਰ ਔਰ ਬੜਾ ਬੇਬਸ ਹੋ ਕੇ ਆਂਦਾ ਹੈ। ਇਸ ਟਾਈਮ ਤਾਂ ਸਾਡੀ ਸਾਰਾ ਕੁਝ ਛੱਡ ਕੇ ਅਸੀਂ ਸਾਡੇ ਉਹਨਾਂ ਦੀ ਹੈਲਪ ਕਰਨਾ ਔਰ ਉਹਨਾਂ ਦਾ ਟ੍ਰੀਟਮੈਂਟ ਕਰਨਾ ਸਾਡਾ ਸਭ ਨਾਲ ਪਹਿਲਾ ਫਰਜ਼ ਬਣਦਾ ਜੀ।
ਜੀ, ਤੁਹਾਨੂੰ ਲੱਗਦਾ ਕਿ ਇਨਕੁਆਇਰੀ ਮਾਰਕ ਹੋਣੀ ਚਾਹੀਦੀ ਹੈ ਖਾਸ ਤੌਰ ਤੇ ਕਿ ਜਿਹੜੇ ਸਿੱਧੇ?
ਮੈਂ I have already marked the inquiry ਜੀ। ਮੈਂ SMO unfortunately is on leave. ਉਹਨਾਂ ਦੇ ਘਰ ਕੋਈ ਅਨਫੋਰਚੂਨੇਟ ਕੇਸ ਹੋਇਆ ਜੀ, ਉਹ ਵੀ 2-3 ਦਿਨ ਪਹਿਲਾਂ ਇਸ ਤਰ੍ਹਾਂ ਹੀ, ਤੇ he is on leave and I have told SMO. ਮੈਨੂੰ ਇਹਨਾਂ ਨੂੰ ਮੈਂ ਮਿਲਣ ਲਈ ਸਵੇਰੇ ਬੁਲਾ ਲਿਆ ਜੀ, ਸਵੇਰੇ ਮੀਟਿੰਗ ਬੁਲਾਈ ਹੈ ਜੀ ਇਹਨਾਂ।
ਠੀਕ ਹੈ ma'am, thank you very much ਸਾਡੇ ਨਾਲ ਜੁੜਨ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਸੇਨੂ ਦੁੱਗਲ, DC Fazilka, ਉਹਨਾਂ ਦੇ ਵੱਲੋਂ ਸਾਫ਼ ਕਰ ਦਿੱਤਾ ਗਿਆ ਕਿ ਇਸ ਪੂਰੇ ਮਾਮਲੇ 'ਚ ਇਨਕੁਆਇਰੀ ਮਾਰਕ ਹੋ ਚੁੱਕੀ ਹੈ ਤੇ ਦਰਸ਼ਕਾਂ ਦੇ ਲਈ ਬਹੁਤ ਅਹਿਮ ਜਾਣਕਾਰੀ ਉਹਨਾਂ ਦੇ ਵੱਲੋਂ ਵੀ ਇਹ ਦਿੱਤੀ ਗਈ ਕਿ ਬਹੁਤ ਸਾਰੇ ਕੇਸਿਸ ਦੇ ਵਿੱਚ ਇਸ ਤਰੀਕੇ ਨਾਲ ਹੁੰਦਾ ਹੈ ਕਿ ਐਂਬੂਲੈਂਸ ਦੀ ਸਰਵਿਸ ਹਸਪੀਟਲ ਦੇ ਵੱਲੋਂ ਨਹੀਂ ਦਿੱਤੀ ਜਾਂਦੀ, ਪਰ ਮਿਲ ਸਕਦੀ ਹੈ ਜੇਕਰ ਉਹਨਾਂ ਦੇ ਫਾਰਮ ਦੇ ਵਿੱਚ ਕੋਈ ਜਿਹੜਾ ਇੱਕ ਕਾਲਮ ਹੁੰਦਾ ਹੈ ਜਾਂ ਕਲੌਜ਼ ਹੁੰਦਾ ਹੈ ਕਿ ਉਹਨਾਂ ਨੂੰ ਪੂਰਾ ਦੱਸ ਕੇ ਜਾਂ ਉਹਨਾਂ ਦੇ ਕੋਈ ਡਾਕੂਮੈਂਟ ਲਗਾ ਕੇ ਉਹਨਾਂ ਨੂੰ ਉਹ ਫੈਸਿਲਿਟੀ ਦੇ ਦਿੱਤੀ ਜਾਂਦੀ ਹੈ। ਤਾਂ ਹੁਣ ਦੇਖਣਾ ਹੋਏਗਾ। ਇਨਫੈਕਟ ਉਹਨਾਂ ਨੇ ਵੀ ਕਹਿ ਦਿੱਤਾ ਕਿ ਮੈਂ ਇਨਕੁਆਇਰੀ ਮਾਰਕ ਕਰ ਦਿੱਤੀ ਹੈ ਤੇ ਇਨਕੁਆਇਰੀ ਮਾਰਕ ਹੋਣ ਤੋਂ ਬਾਅਦ ਦੇਖਾਂਗੇ ਕਿ ਆਖਿਰ ਇਸ ਪੂਰੇ ਮਾਮਲੇ ਦੇ ਵਿੱਚ ਕੀ ਐਕਸ਼ਨ ਹੁੰਦਾ ਹੈ। ਜ਼ਰੂਰੀ ਇਸ ਕਰਕੇ ਹੋ ਜਾਂਦਾ ਹੈ ਕਿਉਂਕਿ ਜੇਕਰ ਸਰਕਾਰ ਦੇ ਵੱਲੋਂ ਕਿਸੇ ਵੀ ਤਰੀਕੇ ਦੀ ਕੋਈ ਸਹੂਲਤ ਆਮ ਲੋਕਾਂ ਦੇ ਲਈ, ਖਾਸ ਤੌਰ ਤੇ ਗਰੀਬ ਤਬਕੇ ਦੇ ਲਈ ਬਣਾਈ ਗਈ ਹੈ, ਕੋਈ ਸਕੀਮ ਜਾਂ ਸਹੂਲਤ ਦਿੱਤੀ ਜਾਂਦੀ ਹੈ, ਜੇ ਉਹਨਾਂ ਨੂੰ ਨਹੀਂ ਮਿਲਦੀ ਤਾਂ ਫਿਰ ਇਸ ਦੇ ਉੱਤੇ ਕੁਐਸਚਨ ਮਾਰਕ ਖੜਾ ਹੋਣਾ ਡੈਫੀਨਿਟਲੀ ਚਾਹੀਦਾ ਹੈ ਔਰ ਜ਼ਰੂਰੀ ਵੀ ਹੈ। ਤਾਂ ਪਿਤਾ ਨੂੰ ਰੇਹੜੀ ਦੇ ਉੱਤੇ ਲੈ ਕੇ ਜਾਣ ਦੇ ਲਈ ਮਜਬੂਰ ਹੋਇਆ ਹੈ ਇੱਕ ਬੇਟਾ ਔਰ ਉਸ ਦੀਆਂ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਈਆਂ ਨੇ। ਸਾਡੇ ਨਾਲ ਗੱਲਬਾਤ ਦੇ ਵਿੱਚ ਸੇਨੂ ਦੁੱਗਲ, ਜੋ DC ਨੇ ਫਾਜ਼ਿਲਕਾ ਦੇ, ਉਹਨਾਂ ਦੇ ਵੱਲੋਂ ਕਲੀਅਰ ਕਰ ਦਿੱਤਾ ਗਿਆ ਕਿ ਇਸ ਪੂਰੇ ਮਾਮਲੇ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜੀ ਇਨਕੁਆਇਰੀ ਉਹ ਮਾਰਕ ਕਰ ਦਿੱਤੀ ਗਈ ਹੈ ਔਰ ਉਸ ਤੋਂ ਬਾਅਦ ਦੇਖਦੇ ਹਾਂ ਕਿ ਹੁਣ ਇਸ ਪੂਰੇ ਮਾਮਲੇ 'ਚ ਹਸਪੀਟਲ ਪ੍ਰਸ਼ਾਸਨ ਦੇ ਵੱਲੋਂ ਕੀ ਕਿਹਾ ਜਾਂਦਾ ਹੈ।
ਇੱਥੇ ਪ੍ਰੋਬਲਮ ਇੱਕ ਇਹ ਵੀ ਹੈ, ਆਮ ਤੌਰ ਤੇ ਜਿਹੜੇ ਇਲਜ਼ਾਮ ਲੱਗਦੇ ਨੇ ਸਰਕਾਰੀ ਦਫ਼ਤਰਾਂ ਦੇ ਮੁਲਾਜ਼ਮਾਂ ਦੇ ਉੱਤੇ ਕਿ ਬਹੁਤ ਸਾਰੇ ਅਧਿਕਾਰੀ ਇਸ ਤਰੀਕੇ ਦੇ ਹੁੰਦੇ ਨੇ ਜਿਹੜੇ ਪੱਲਾ ਝਾੜਨ ਦੀ ਕੋਸ਼ਿਸ਼ ਕਰਦੇ ਨੇ ਕਿ ਜੇਕਰ ਕੋਈ ਗਰੀਬ ਚਲਾ ਗਿਆ ਜਾਂ ਕੋਈ ਸ਼ਖਸ ਚਲਾ ਗਿਆ ਕਿਸੇ ਸਰਕਾਰੀ ਦਫ਼ਤਰ ਦੇ ਕਿਸੇ ਕਾਊਂਟਰ ਦੇ ਉੱਤੇ, ਤਾਂ ਸਿੱਧੇ ਮੂੰਹ ਗੱਲ ਨਹੀਂ ਕਰਦੇ। ਲੋਕ ਇਸ ਤਰੀਕੇ ਦੇ ਇਲਜ਼ਾਮ ਲਗਾਉਂਦੇ ਨੇ ਤੇ ਫਿਰ ਕਹਿ ਦਿੰਦੇ ਨੇ ਕਿ ਨਹੀਂ, ਇਹ ਪੋਸੀਬਲ ਨਹੀਂ ਹੈ, ਨਹੀਂ, ਇਹ ਅਸੀਂ ਨਹੀਂ ਕਰ ਸਕਦੇ। ਇੱਕ ਸਬਜ਼ੀ ਵੇਚਣ ਵਾਲੇ ਨੂੰ ਇਸ ਚੀਜ਼ ਦਾ ਇਲਮ ਨਹੀਂ ਹੋਏਗਾ ਕਿ ਕਿਸੇ ਫਾਰਮ ਨੂੰ ਭਰ ਕੇ ਇਹ ਸਰਵਿਸ ਮੈਨੂੰ ਮਿਲ ਸਕਦੀ ਹੈ। ਉਹ ਗਿਆ ਉੱਥੇ, ਉੱਥੇ ਉਸ ਨੂੰ ਕਹਿ ਦਿੱਤਾ ਗਿਆ ਕਿ ਜਦੋਂ ਤੁਸੀਂ ਪੇਸ਼ੈਂਟ ਨੂੰ ਘਰ ਲੈ ਕੇ ਜਾਣਾ ਤਾਂ ਤੁਸੀਂ ਖੁਦ ਦੇਖੋ, ਸਾਡੀ ਜ਼ਿੰਮੇਵਾਰੀ ਨਹੀਂ ਹੈ, ਅਸੀਂ ਸਿਰਫ ਪੇਸ਼ੈਂਟ ਨੂੰ ਲੈ ਕੇ ਆਉਣ ਦੇ ਲਈ ਐਂਬੂਲੈਂਸ ਦੀ ਸਰਵਿਸ ਦਿੰਨੇ ਆ, ਪਰ ਜਦੋਂ ਘਰ ਲੈ ਕੇ ਜਾਣਾ ਠੀਕ ਹੋਣ ਤੋਂ ਬਾਅਦ ਤਾਂ ਨਹੀਂ ਦਿੱਤੀ ਜਾਂਦੀ। ਜਦਕਿ DC ਕਹਿ ਰਹੇ ਨੇ ਕਿ ਸਰਵਿਸ ਮਿਲ ਸਕਦੀ ਹੈ, ਹਾਲਾਂਕਿ ਇੱਕ ਫਾਰਮ ਜ਼ਰੂਰ ਭਰਨਾ ਹੋਏਗਾ, ਪਰ ਉਹ ਕੌਣ ਦੱਸੇਗਾ ਕਿ ਫਾਰਮ ਭਰਨਾ ਹੋਏਗਾ? ਇਹ ਪ੍ਰਸ਼ਾਸਨ ਦੀ ਲਾਜ਼ਮੀ ਤੌਰ ਤੇ ਜ਼ਿੰਮੇਵਾਰੀ ਹੈ ਕਿ ਇੱਕ ਜਿਹੜੇ ਆਮ ਲੋਕ ਨੇ, ਕਈ ਵਾਰ ਉਹਨਾਂ ਨੂੰ ਇਹ ਚੀਜ਼ਾਂ ਦਾ ਨਹੀਂ ਪਤਾ ਹੁੰਦਾ, ਤਾਂ ਜਿਹੜਾ ਉੱਥੇ ਕਾਊਂਟਰ ਦੇ ਉੱਤੇ ਬੈਠਾ ਸੀ, ਰਿਸੈਪਸ਼ਨ ਦੇ ਉੱਤੇ ਬੈਠਾ ਸੀ, ਹਸਪਤਾਲ ਦੇ ਜਿਹੜੇ ਵੀ ਸ਼ਖਸ ਦੇ ਨਾਲ ਇਸ ਲੜਕੇ ਨੇ ਗੱਲ ਕੀਤੀ, ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਦੱਸਦੇ ਕਿ ਇਹ ਪੋਸੀਬਲ ਹੈ ਕਿ ਤੁਹਾਨੂੰ ਐਂਬੂਲੈਂਸ ਮਿਲ ਜੇਗੀ, ਬਸ ਇੱਕ ਫਾਰਮ ਭਰਨਾ ਹੈ, ਫਾਰਮ ਭਰ ਕੇ ਦੇ ਦਿਓ ਤੇ ਹੋ ਜਾਏਗੀ। ਦੇਖਣਾ ਹੋਏਗਾ ਕਿ ਇਨਕੁਆਇਰੀ ਦੇ ਵਿੱਚ ਨਿਕਲਦਾ ਕੀ ਹੈ। ਉਧਰ ਲੋਕ ਸਭਾ ਚੋਣਾਂ ਦੇ ਵਿਚਾਲੇ ਦਿੱਲੀ congress ਨੂੰ ਝਟਕਾ ਲੱਗਿਆ। ਅਰਵਿੰਦਰ ਸਿੰਘ ਲਵਲੀ ਨੇ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਤੇ ਨਾ ਸਿਰਫ ਇੰਚਾਰਜ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ, ਬਲਕਿ ਆਮ ਆਦਮੀ ਪਾਰਟੀ ਤੇ congress ਦੇ ਗੱਠਜੋੜ ਦੇ ਉੱਤੇ ਵੀ ਸਵਾਲ ਖੜੇ ਕਰ ਦਿੱਤੇ।
ਜਦੋਂ ਲੋਕ ਸਭਾ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ, ਹਰ ਪਾਰਟੀ ਪੂਰੀ ਤਾਕਤ ਝੋਕ ਰਹੀ ਹੈ, ਤਾਂ ਇਸ ਦੇ ਵਿਚਾਲੇ ਦਿੱਲੀ ਦੇ ਵਿੱਚ congress ਨੂੰ ਵੱਡਾ ਝਟਕਾ ਲੱਗਿਆ। ਅਰਵਿੰਦਰ ਸਿੰਘ ਲਵਲੀ ਨੇ ਦਿੱਲੀ congress ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਤੇ ਜੋ congress ਪ੍ਰਧਾਨ ਖੜਗੇ ਨੂੰ ਅਸਤੀਫਾ ਭੇਜਿਆ, ਉਸ ਦੇ ਵਿੱਚ ਕਾਰਨਾਂ ਦਾ ਵੀ ਜ਼ਿਕਰ ਕੀਤਾ। ਮੁੱਖ ਕਾਰਨਾਂ ਦੀ ਗੱਲ ਕੀਤੀ ਜਾਵੇ ਤਾਂ ਇੰਚਾਰਜ ਦੀਪਕ ਬਾਬਰੀਆ ਦੇ ਨਾਲ ਮਤਭੇਦ, ਕਨ੍ਹਈਆ ਕੁਮਾਰ ਤੇ ਉਦਿਤ ਰਾਜ ਨੂੰ ਟਿਕਟ ਦੇਣ ਤੋਂ ਨਾਰਾਜ਼ ਹੋਣਾ, ਦਿੱਲੀ ਦੇ ਵਿੱਚ ਬਾਹਰੀਆਂ ਨੂੰ ਟਿਕਟ ਦੇਣਾ, ਦਿੱਲੀ 'ਚ congress ਦਾ ਆਪ ਦੇ ਨਾਲ ਗੱਠਜੋੜ, ਦਿੱਲੀ ਦੇ ਵਿੱਚ congress ਨੂੰ ਸਿਰਫ 3 ਸੀਟਾਂ ਮਿਲਣਾ ਤੇ ਦਿੱਲੀ congress ਦੇ ਵਿੱਚ ਨਿਯੁਕਤੀ ਦੀ ਇਜਾਜ਼ਤ ਨਾ ਦੇਣਾ, ਇਹੀ ਉਹ ਕਾਰਨ ਨੇ ਜੋ ਲਵਲੀ ਦੇ ਅਸਤੀਫੇ ਦੀ ਵਜ੍ਹਾ ਬਣੇ। ਪੂਰਾ ਐਪੀਸੋਡ ਹੋਣ ਦੇ ਬਾਅਦ ਖੁਦ ਅਰਵਿੰਦਰ ਲਵਲੀ ਸਾਹਮਣੇ ਆਏ, ਜਿੱਥੇ ਅਸਤੀਫੇ ਦੀ ਵਜ੍ਹਾ ਦੱਸੀ, ਉੱਥੇ ਇਹ ਵੀ ਸਾਫ਼ ਕੀਤਾ ਕਿ ਉਹ ਹੋਰ ਕਿਸੇ ਪਾਰਟੀ ਦੇ ਵਿੱਚ ਨਹੀਂ ਜਾ ਰਹੇ ਤੇ ਨਾਲ ਹੀ ਇੰਚਾਰਜ ਦੀਪਕ ਬਾਬਰੀਆ ਦੇ ਬਿਆਨ ਤੇ ਵੀ ਪਲਟਵਾਰ ਕੀਤਾ।
क्या नहीं होना चाहिए, किस प्रकार के लोगों को आगे करना चाहिए, किस प्रकार के लोगों को रोकना चाहिए, वो जरूर से मैं जहाँ जहाँ भी मैंने काम किया है, वहाँ के प्रदेश अध्यक्षों को गलत दिशा में जाते हैं तो रोकने का प्रयास किया है, मगर उसमें उनको कुछ बुरा लगा है तो
सर, कहा जा रहा है कि किसी भी लेवल के किसी भी नेता को जो है नहीं जो है अपॉइंट करने दिया जा रहा था, ऐसा उनका आरोप है।
कि अध्यक्ष तो
मैं आपसे कह रहा हूँ ना कि मुझसे बुरा ना कोई हो सकता है, मेरे दोष हो सकते हैं और कई दोष।
बहुत धन्यवाद उनका, अगर उन्होंने इस्तीफा स्वीकार कर लिया तो मैं उनको धन्यवाद भेजना चाहता हूं और अपनी शुभकामनाएं देना चाहता हूं और उम्मीद करता हूं कि वो भी इलेक्शन में कहीं जाएंगे। 7-8 साल से लड़ते रहे हैं, मैं खुद दिल्ली का शिक्षा मंत्री रहा हूं और हमारे उम्मीदवार उस भ्रांति को तोड़ने की, उस वास्तविकता को तोड़ने की बात करें, शीला दीक्षित जी की सरकार में जो काम हुए थे उसकी बजाय ये कहें, हमारा स्टैंड जरूर ये था कि हम लोग मिलके चुनाव लड़ रहे हैं, लेकिन कभी congress पार्टी और congress के वर्कर्स ने ये नहीं कहा था कि हम जो है क्लीन चिट दे रहे हैं।
ਅਚਾਨਕ ਲਵਲੀ ਦੇ ਅਸਤੀਫੇ ਤੋਂ ਬਾਅਦ ਦਿੱਲੀ congress ਦੇ ਵਿੱਚ ਵੱਡੀ ਹਲਚਲ ਹੋਈ। congress ਦੇ ਸੀਨੀਅਰ ਲੀਡਰ ਲਵਲੀ ਦੇ ਘਰ ਪਹੁੰਚੇ ਤੇ ਲਵਲੀ ਨੂੰ ਮਨਾਉਣ ਦਾ ਸਿਲਸਿਲਾ ਵੀ ਚੱਲਿਆ।
पारिवारिक कार्यक्रम में था, तब एक पता चला कि लवली जी ने इस्तीफा दिया है और कोई चिट्ठी लिखी है। मैं चिट्ठी तो मैं पढ़ नहीं पाया क्योंकि मैं एक पारिवारिक कार्यक्रम था, इसलिए सीधे आया। बात हुई है, बहुत स्पष्ट रूप से उनके मन में बहुत पीड़ा है।
When I heard it, I saw it on the TV कि अभी उन्होंने रिजाइन कर दिया। तो ये पद से, इतने बड़े पद से रिजाइन करना, I couldn't believe it.
ਜਦੋਂ ਲਵਲੀ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਰੰਗ ਨਾ ਲਿਆਈਆਂ ਤਾਂ ਆਖਰ ਲਵਲੀ ਦਾ ਅਸਤੀਫਾ ਮਨਜ਼ੂਰ ਹੋ ਗਿਆ ਤੇ ਇਸ ਦੀ ਜਾਣਕਾਰੀ ਵੀ ਇੰਚਾਰਜ ਦੀਪਕ ਬਾਬਰੀਆ ਨੇ ਹੀ ਦਿੱਤੀ।
का इस्तीफा का congress हाईकमान ने स्वीकार कर लिया है, इमीडिएट इफेक्ट से उसका स्वीकार हो गया है।
सर, लोकसभा चुनाव के दौरान ऐसा कदम उठाना, क्या देखते हैं कितने चैलेंजेस आगे आने वाले हैं इस चीज़ को लेकर?
देखिए, चैलेंजेस तो हर घड़ी हर पल कहीं ना कहीं से आती है, उसको कोई परवाह नहीं होती, कोई थोड़ी छोटी होती है, कोई बड़ी होती है। अरविंदर सिंह लवली दिल्ली एकम के अध्यक्ष थे, उन्होंने दिया, तो हो सकता है थोड़ी बहुत चैलेंज हमारे सामने आएगी।
ਇਸੇ ਦੌਰਾਨ ਹੰਗਾਮੇ ਦੀਆਂ ਤਸਵੀਰਾਂ ਵੀ ਕੈਮਰੇ ਦੇ ਵਿੱਚ ਕੈਦ ਹੋਈਆਂ। ਲਵਲੀ ਦੇ ਘਰ ਦੇ ਬਾਹਰ ਹੀ ਲਵਲੀ ਦੇ ਸਮਰਥਕ ਤੇ ਕਾਂਗਰਸੀ ਵਰਕਰ ਆਹਮੋ ਸਾਹਮਣੇ ਹੋ ਗਏ। ਲਵਲੀ ਦੇ ਸਮਰਥਕਾਂ ਨੇ ਇੰਚਾਰਜ ਦੀਪਕ ਬਾਬਰੀਆ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ। ਜ਼ਿਕਰਯੋਗ ਹੈ ਕਿ ਦਿੱਲੀ ਦੀਆਂ ਕੁੱਲ 7 ਸੀਟਾਂ ਦੇ ਵਿੱਚੋਂ 4 ਤੇ ਆਮ ਆਦਮੀ ਪਾਰਟੀ, ਜਦਕਿ 3 ਤੇ congress ਇੰਡੀਆ ਅਲਾਇੰਸ ਦੇ ਤਹਿਤ ਚੋਣ ਲੜ ਰਹੀ ਹੈ ਤੇ ਜਦੋਂ 7 ਦੇ 7 ਉਮੀਦਵਾਰ ਚੋਣ ਮੈਦਾਨ ਵਿੱਚ ਨੇ ਤਾਂ ਇਸ ਦੇ ਵਿਚਾਲੇ ਲਵਲੀ ਦਾ ਅਸਤੀਫਾ, ਤਾਂ ਇਸ ਦੇ ਨਾਲ congress ਦੀ ਚਿੰਤਾ ਦੇ ਵਿੱਚ ਵਾਧਾ ਹੋਣਾ ਸੁਭਾਵਿਕ ਹੈ। Bureau report, news 18 Punjab.
ਤਾਂ ਲਵਲੀ ਦੇ ਅਸਤੀਫੇ ਨੇ congress ਦੇ ਅੰਦਰ ਤਰਥੱਲੀ ਮਚਾਈ, ਪਰ ਦੂਜੇ ਪਾਸੇ ਵਿਰੋਧੀਆਂ ਨੂੰ ਮੌਕਾ ਦੇ ਦਿੱਤਾ ਤੰਜ ਕਸਣ ਦਾ। ਜੀ ਹਾਂ, bjp congress ਦੇ ਉੱਤੇ ਲਵਲੀ ਦੇ ਅਸਤੀਫੇ ਨੂੰ ਲੈ ਕੇ ਤੰਜ ਕੱਸਦੀ ਨਜ਼ਰ ਆਈ। ਮਨਜਿੰਦਰ ਸਿੰਘ ਸਿਰਸਾ ਨੇ congress ਨੂੰ ਡੁੱਬਦਾ ਜਹਾਜ਼ ਦੱਸ ਦਿੱਤਾ ਤੇ ਕਿਹਾ ਕਿ ਰਾਹੁਲ ਜਿਸ ਜਹਾਜ਼ ਦਾ ਕੈਪਟਨ, ਉਹ ਡੁੱਬ ਰਿਹਾ ਹੈ। rahul gandhi ਨੇ ਦਿੱਲੀ ਤੇ ਦਿੱਲੀ congress ਨਾਲ ਧੋਖਾ ਕੀਤਾ ਹੈ। ਲਵਲੀ ਜਾਣਦੇ ਨੇ ਦਿੱਲੀ 'ਚ congress ਬੁਰੀ ਤਰ੍ਹਾਂ ਹਾਰੇਗੀ। rahul gandhi ਨੇ ਨਿੱਜੀ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਦਿੱਲੀ ਦੇ ਹਿੱਤਾਂ ਨੂੰ ਨੁਕਸਾਨ ਪਹੁੰਚਾਇਆ।
ये एक डूबता जहाज है। जिस rahul gandhi जिस जहाज के कैप्टन है वो डूब रहा है और लोग कूद कूद कर जा रहे हैं। एक स्टेट प्रेसिडेंट का इस्तीफा दे देना और स्टेट प्रेसिडेंट का ये कहना कि तुम अरविंद केजरीवाल ने फ्रॉड किया दिल्ली के साथ, कोई काम नहीं किया और तुम उसकी गलत तरीके से उसकी अच्छी बातें कर रहे हो जो कि सच नहीं है, लोग उससे परेशान हैं, दुखी हैं और तुम उसके साथ खड़े हो रहे हो। एक बात तो स्पष्ट बताता है कि rahul gandhi जी की जो खुद की एक नीति थी कि मेरे को किसी तरीके इस प्रोजेक्शन का बेनिफिट मिले, मैं किसी तरीके एमपी बन जाऊं, मैं किस सत्ता में स्टैब्लिश हो जाऊं, इसके चलते उन्होंने दिल्ली के साथ भी धोखा दिया और दिल्ली की congress के साथ भी धोखा किया। लवली की चिट्ठी में अगर आप पढ़ें तो एक सबसे इंपॉर्टेंट बात सामने आती है कि एक आदमी rahul gandhi ने अपने निजी इंटरेस्ट को सामने रखकर दिल्ली के लोगों के हित को और दिल्ली की congress पार्टी के हित को नुकसान पहुंचाया है। लेकिन congress वैसे ही तबाह होती जा रही है, इसलिए दिल्ली से अरविंद केजरीवाल के अलायंस होने के बाद अरविंदर सिंह लवली जानते हैं कि कोई सीट जीतेगी नहीं, बहुत बुरी तरह से हारेंगे, जमानतें जब्त होंगी, उसके बाद किस मुंह से मैं छोड़ूंगा या मुझे हटाएंगे।
ਤਾਂ ਵਾਰ ਪਲਟਵਾਰ ਦਾ ਦੌਰ ਜਾਰੀ ਹੈ, ਪਰ ਲਵਲੀ ਦੇ ਸਟੈਪ ਨਾਲ congress ਨੂੰ ਨੁਕਸਾਨ ਹੁੰਦਾ ਹੈ ਜਾਂ ਕਿਸ ਤਰੀਕੇ ਨਾਲ congress ਇਸ ਨੂੰ ਹੈਂਡਲ ਕਰਦੀ ਹੈ ਦਿੱਲੀ 'ਚ, ਦੇਖਣਾ ਹੋਏਗਾ। ਉਧਰ ਲੋਕ ਸਭਾ ਚੋਣਾਂ ਦੇ ਵਿਚਾਲੇ ਭਖੇ ਮਾਹੌਲ ਦੇ ਵਿੱਚ ਉਮੀਦਵਾਰਾਂ ਦੇ ਵੱਲੋਂ ਦਿਨ ਚੜ੍ਹਦਿਆਂ ਪ੍ਰਚਾਰ ਕੀਤਾ ਜਾ ਰਿਹਾ ਹੈ। ਅੰਮ੍ਰਿਤਸਰ, ਬਠਿੰਡਾ ਅਤੇ ਪਠਾਨਕੋਟ ਤੋਂ ਅਜਿਹੀਆਂ ਹੀ ਤਸਵੀਰਾਂ ਸਾਹਮਣੇ ਆਈਆਂ। ਰਿਪੋਰਟ ਦੇਖੋ।
ਪੰਜਾਬ ਲੋਕ ਸਭਾ ਚੋਣਾਂ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਸਿਆਸਤਦਾਨ ਵੱਖੋ ਵੱਖਰੇ ਅੰਦਾਜ਼ ਦੇ ਵਿੱਚ ਨਜ਼ਰ ਆ ਰਹੇ ਨੇ। ਅਜਿਹੀਆਂ ਤਿੰਨ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ ਨੇ। ਕਿਸੇ ਨੇ ਪਾਰਕ ਦੇ ਵਿੱਚ ਮਾਰਨਿੰਗ ਵਾਕ ਕੀਤੀ ਤੇ ਕਿਸੇ ਨੇ ਛੋਲੇ ਭਟੂਰੇ ਦਾ ਸਵਾਦ ਚੱਖਿਆ। ਪਹਿਲਾਂ ਗੱਲ ਕਰਦੇ ਹਾਂ ਗੁਰੂ ਦੀ ਨਗਰੀ ਅੰਮ੍ਰਿਤਸਰ ਦੀ, ਜਿੱਥੋਂ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਸਵੇਰ ਦੇ ਸਮੇਂ ਕੰਪਨੀ ਬਾਗ ਦੇ ਗਾਰਡਨ ਪਹੁੰਚੇ। ਸੈਰ ਕਰਦਿਆਂ ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ ਤੇ ਫੈਲੀ ਹੋਈ ਗੰਦਗੀ ਤੇ ਚਿੰਤਾ ਜਤਾਉਂਦਿਆਂ ਅੰਮ੍ਰਿਤਸਰ ਦੇ ਲਈ ਆਪਣੀ ਯੋਜਨਾ ਵੀ ਦੱਸੀ।
ਸਰਕਾਰ ਨੇ ਕਈ ਸਕੀਮਸ ਕੱਢੀਆਂ ਨੇ ਖੇਲਣ ਦੀਆਂ, ਸਪੋਰਟਸ ਕੰਪਲੈਕਸ ਦੀਆਂ। ਅਸੀਂ ਅੰਮ੍ਰਿਤਸਰ ਲਈ ਇੱਕ ਸਪੈਸ਼ਲ ਪੈਕੇਜ ਲੈ ਕੇ ਆਵਾਂਗੇ ਔਰ ਉਹਦੇ 'ਚ ਅਸੀਂ ਇਹ ਸਾਰੀਆਂ ਫੈਸਿਲਿਟੀਆਂ ਵਿੱਚ ਆਰਗੇਨਾਈਜ਼ ਕਰਵਾਵਾਂਗੇ। ਬੱਚਿਆਂ ਲਈ ਮਲਟੀਪਰਪਸ ਸਪੋਰਟਸ ਫੈਸਿਲਿਟੀਆਂ ਚਾਹੀਦੀਆਂ ਨੇ, ਉਹਨਾਂ ਲਈ ਸਟਾਰਟਅਪਸ ਵੀ ਚਾਹੀਦੇ ਨੇ। ਤੁਹਾਨੂੰ ਪਤਾ, ਦੇਖੋ, ਇਹ ਕੰਪਨੀ ਬਾਗ 'ਚ ਇੱਥੇ ਕਈ ਰਣਜੀਤ ਸਿੰਘ ਦੀਆਂ ਪੈਲੇਸਿਸ ਨੇ। ਕਿੰਨੀ ਅੱਛੀ ਤਰ੍ਹਾਂ ਇੱਥੇ ਇੱਕ ਹੈਰੀਟੇਜ ਵਾਕ ਡਿਵੈਲਪ ਹੋ ਸਕਦੀ ਹੈ, ਔਰ ਕਿਉਂ ਨਾ ਹੋਵੇ, ਇੰਨਾ ਪੁਰਾਣਾ ਆ ਤੇ ਟੂਰਿਸਟ ਅਟਰੈਕਸ਼ਨ ਵੀ ਬਣੇਗੀ।
ਹੁਣ ਤੁਹਾਨੂੰ ਲੈ ਚੱਲਦੇ ਹਾਂ ਬਠਿੰਡਾ। ਇੱਥੇ ਬਦਲਿਆ ਤਾਂ ਸਿਰਫ ਨਾਮ, ਜਦਕਿ ਨਜ਼ਾਰਾ ਉਹੀ ਮਾਰਨਿੰਗ ਵਾਕ ਦਾ ਸੀ। congress ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਸੈਰ ਕਰਨ ਦੇ ਲਈ ਰੋਜ਼ ਗਾਰਡਨ ਪਹੁੰਚੇ, ਲੋਕਾਂ ਦੇ ਨਾਲ ਮੁਲਾਕਾਤ ਕੀਤੀ। ਉਹਨਾਂ ਦੇ ਰੰਗ ਦੇ ਵਿੱਚ ਅਜਿਹੇ ਰੰਗੇ ਕਿ ਖੁਦ ਵੀ ਤਾੜੀਆਂ ਮਾਰਦੇ ਹੋਏ ਨਜ਼ਰ ਆਏ ਤੇ ਵੋਟਰਾਂ ਤੋਂ ਸਾਥ ਵੀ ਮੰਗਿਆ।
ਦਿਲਚਸਪੀ ਲੈਣ ਦੀ ਲੋੜ ਹੁੰਦੀ ਹੈ। ਦਿਲਚਸਪੀ ਲਿੱਤੀ ਜਾਵੇ ਤੇ ਇਹਨੂੰ ਹੋਰ ਅਤੀ ਸੁੰਦਰ ਬਣਾਇਆ ਜਾ ਸਕਦਾ ਹੈ। ਇਹ ਜੇ ਕੋਈ ਹੋਰ ਜਿੱਥੇ ਪਾਰਕ, ਕਿਉਂਕਿ ਦੇਖੋ, ਹਰ ਕੋਈ ਤਾਂ ਇੰਨੀ ਦੂਰ ਕਈ ਵਾਰ ਨਹੀਂ ਆ ਸਕਦਾ, ਕਈ ਬਜ਼ੁਰਗ ਹੁੰਦੇ ਨੇ, ਉਹਨਾਂ ਦੇ ਘਰ ਦੇ ਕੋਲੇ ਕੋਈ ਇਹੀ ਜਿਹੀ ਜਗ੍ਹਾ ਹੋਵੇ। ਮੈਂ ਦੇਖਿਆ ਕੂੜਿਆਂ ਦੇ ਢੇਰ ਲੱਗੇ।
ਸੈਰ ਕਰਨ ਤੋਂ ਬਾਅਦ ਭੁੱਖ ਲੱਗਦੀ ਹੈ ਤਾਂ ਹੁਣ ਗੱਲ ਕੁਝ ਖਾਣ ਪੀਣ ਦੀ ਵੀ ਕਰ ਲੈਂਦੇ ਹਾਂ। ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼ੈਰੀ ਕਲਸੀ ਚੋਣ ਪ੍ਰਚਾਰ ਦੇ ਲਈ ਪਠਾਨਕੋਟ ਪਹੁੰਚੇ, ਜਿੱਥੇ ਉਹਨਾਂ ਪਹਿਲਾਂ ਇੱਕ ਪਾਰਕ ਦੇ ਵਿੱਚ ਸੈਰ ਕੀਤੀ, ਬਜ਼ੁਰਗਾਂ ਤੋਂ ਅਸ਼ੀਰਵਾਦ ਲਿਆ ਤੇ ਫਿਰ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਛੋਲੇ ਭਟੂਰੇ ਖਾਧੇ ਤੇ ਸਵਾਦ ਨੂੰ ਬੇਮਿਸਾਲ ਦੱਸਿਆ।
ਦੇਖੋ ਜੀ, ਇਹ ਵੀ ਇੱਕ ਜ਼ਿੰਦਗੀ ਦਾ ਹਿੱਸਾ ਹੈ ਜੀ। ਸੋ ਅੱਜ ਮੈਂ ਸਵੇਰੇ ਸਵੇਰੇ ਪਹਿਲਾਂ ਸੈਰ ਕਰਨ ਗਏ ਜੀ ਪਾਰਕ ਦੇ ਵਿੱਚ, ਬਜ਼ੁਰਗਾਂ ਤੋਂ ਆਸ਼ੀਰਵਾਦ ਲਿਆ, ਨੌਜਵਾਨਾਂ ਤੋਂ, ਉਹਨਾਂ ਨਾਲ ਮੁਲਾਕਾਤਾਂ ਕੀਤੀਆਂ। ਸੋ ਉਸ ਤੋਂ ਬਾਅਦ ਕੋਸ਼ਿਸ਼ ਹੁੰਦੀ ਆ, ਅੱਜ ਸੰਡੇ ਆ, ਰੁਟੀਨ ਹੁੰਦੀ ਆ ਵੀ ਯਾਰ ਅੱਜ ਕੋਈ ਬਾਹਰੋਂ ਮੰਗਾ ਕੇ ਖਾਈਏ। ਸੋ ਮੈਂ ਪੁੱਛਿਆ, ਮੈਂ ਕਿਹਾ ਜੀ ਇੱਥੇ ਜਾਂ ਤੇ ਪੂਰੀਆਂ ਛੋਲੇ ਜਾਂ ਭਟੂਰੇ ਛੋਲੇ ਕਿਹਦੇ ਮਸ਼ਹੂਰ ਨੇ? ਕਹਿੰਦੇ ਚਤਰਸ ਦੇ ਤੇ ਚਤਰੂ ਦੇ ਤੇ ਗਿਆਨੀ ਦੀ ਹੱਟੀ ਗਿਆਨ ਦੇ। ਸੋ ਮੈਂ ਅੱਜ ਉਸੇ ਸਬੱਬ ਨਾਲ ਅਸੀਂ ਆਏ ਆ, ਖਾ ਪੀ ਕੇ ਗਏ ਔਰ ਵਾਕਿਆ ਹੀ ਇੱਕ ਸਵਾਦ ਜਿਹੜਾ ਬੇਮਿਸਾਲ ਹੈ।
ਖੈਰ, ਲੋਕ ਸਭਾ ਉਮੀਦਵਾਰ ਆਮ ਲੋਕਾਂ ਦੇ ਨਾਲ ਤਾਂ ਮੁਲਾਕਾਤ ਕਰ ਹੀ ਰਹੇ ਨੇ, ਪਰ ਲੋਕ ਕਿਸ ਨੂੰ ਆਪਣਾ ਸਮਰਥਨ ਦੇ ਕੇ ਲੋਕ ਸਭਾ ਪਹੁੰਚਾਉਂਦੇ ਨੇ, ਇਹ ਤਾਂ 4 ਜੂਨ ਨੂੰ ਹੀ ਪਤਾ ਲੱਗੇਗਾ। Bureau report, news 18 Punjab.